ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਇੱਕ ਰਿਜ਼ਲਟ ਲੈ ਕੇ ਆਇਆ ਤੁਹਾਡੇ ਕੋਲ। ਵੀਰ ਜੀ ਦੇ ਖੇਤ ਦੇ ਵਿੱਚ ਖੜ੍ਹੇ ਆਪਾਂ, ਕਣਕ ਦਾ ਰਿਜ਼ਲਟ ਹੈਗਾ। ਆਪਾਂ ਵੀਰ ਜੀ ਤੋਂ ਪੁੱਛਾਂਗੇ ਵੀ ਕੀ ਰਿਜ਼ਲਟ ਲੱਗਿਆ ਇਹਨਾਂ ਨੂੰ ਆਪਣੇ ਪ੍ਰੋਡਕਟ ਦਾ, ਕਿ ਕਿੱਦਾਂ ਕਣਕ ਦੇ ਵਿੱਚ ਇਹਨਾਂ ਨੇ ਵਰਤਿਆ ਆਪਣਾ ਪ੍ਰੋਡਕਟ ਅਤੇ ਹੋਰ ਕੀ ਕੀ ਇਹਨਾਂ ਨੇ ਕਣਕ ਦੇ ਵਿੱਚ ਵਰਤਿਆ। ਦੋ ਕਣਕਾਂ ਖੜ੍ਹੀਆਂ ਨੇ ਇੱਥੇ ਇੱਕੋ ਵਾਹਣ ਦੀਆਂ ਜੀ, ਇੱਧਰ ਵੀ ਖੜ੍ਹੀ ਆ ਅਤੇ ਇੱਧਰ ਵੀ। ਆਪਾਂ ਦੋਨਾਂ ਦਾ ਤੁਹਾਨੂੰ ਡਿਫਰੈਂਸ ਵੀ ਦਿਖਾਵਾਂਗੇ, ਫਰਕ ਵੀ ਦਿਖਾਵਾਂਗੇ ਜੀ। ਹਾਂਜੀ ਵੀਰ ਜੀ, ਕੀ ਨਾਂ ਆਪਣਾ ਜੀ?
ਮੇਰਾ ਨਾਂ ਜੱਗਾ ਭੁੱਲਰ ਹੈ ਜੀ।
ਜੱਗਾ ਭੁੱਲਰ ਜੀ, ਹੈ ਨਾ। ਇਹਨਾਂ ਦੇ ਖੇਤ ਦੇ ਵਿੱਚ ਕੀ ਵਰਤੇ ਸੀ ਬਾਈ ਤੁਸੀਂ ਨੇ ਆਪਣਾ?
ਆਪਾਂ ਦਵਾਈ ਲਾਈ ਤੀ ਜੀ।
ਬੀਜ ਨੂੰ?
ਬੀਜ ਨੂੰ, ਹਾਂਜੀ।
ਠੀਕ ਹੈ ਜੀ। ਤੇ ਬੀਜ ਨੂੰ ਦਵਾਈ ਦਾ ਤੁਹਾਨੂੰ ਰਿਜ਼ਲਟ ਕਿੱਦਾਂ ਲੱਗਿਆ ਜੀ?
ਬਹੁਤ ਵਧੀਆ ਜੀ।
ਬਹੁਤ ਵਧੀਆ ਲੱਗਿਆ।
ਹਾਂਜੀ।
ਤੁਸੀਂ ਦੱਸਿਆ ਸੀ ਵੀ ਜਿਹੜੇ ਨੇੜੇ ਤੇੜੇ ਦੀਆਂ ਕਣਕਾਂ ਨੇ ਤੁਸੀਂ 15 ਦਿਨ ਲੇਟ ਲਾਈ ਹੈ ਜੀ।
ਹਾਂ, ਲੇਟ ਲਾਈ ਹੈ ਜੀ। ਹਾਂਜੀ ਹਾਂਜੀ।
ਅੱਜ ਤੁਸੀਂ ਦੇਖ ਰਹੇ ਹੋ ਵੀ ਦੂਜਿਆਂ ਨਾਲੋਂ ਕੱਦ ਆਪਣੀ ਕਣਕ ਦਾ ਜ਼ਿਆਦਾ ਹੈ ਜੀ, 15 ਦਿਨ ਲੇਟ ਲੱਗਣ ਦੇ ਬਾਵਜੂਦ, ਹੈ ਨਾ।
ਹਾਂ, ਪੂਰੀ ਬਿਹਤਰ ਹੈ ਜੀ। ਹਾਂਜੀ ਹਾਂਜੀ।
ਤੇ ਬੱਲੀ ਦਾ ਸਾਈਜ਼ ਸੂਜ ਤੁਸੀਂ ਚੈੱਕ ਕਰ ਲਓ, ਪੂਰਾ ਵਧੀਆ ਹੈ ਨਾ।
ਹਾਂਜੀ, ਪੂਰੀ ਓਕੇ ਹੈ ਜੀ, ਜਮਾਂ ਵਧੀਆ ਗੱਲਬਾਤ ਹੈ ਜੀ।
ਮੰਨ ਲਓ ਕੋਈ ਉਹ ਨਹੀਂ, ਘਾਟ ਨਹੀਂ ਹੈਗੀ ਕਿਸੇ ਪਾਸੇ।
ਹਾਂਜੀ ਹਾਂਜੀ।
ਤੁਸੀਂ ਨੇ ਕੋਈ ਘਾਟ ਵਾਲੀ ਸਪਰੇਅ ਵਗੈਰਾ ਇਹਦੇ ਵਿੱਚ ਹੋਰ ਆਪਣੇ ਪ੍ਰੋਡਕਟ ਤੋਂ ਬਿਨਾਂ ਵਰਤੀ ਹੋਵੇ?
ਨਹੀਂ, ਹੋਰ ਕੋਈ ਨਹੀਂ ਕਰੀ ਜੀ ਇਹਦੇ ਵਿੱਚ, ਇਕੱਲਾ ਬਸ ਯੂਰੀਆ ਯੂਰੀਆ ਲਾਇਆ ਜੀ।
ਬਸ ਇਕੱਲਾ ਯੂਰੀਆ ਲਗਾਇਆ, ਉਹ ਵੀ ਮੈਨੂੰ ਲੱਗਦਾ ਪੌਣੇ ਕੁ ਤਿੰਨ ਗੱਟੇ, ਪੌਣੇ ਕੁ ਤਿੰਨ ਗੱਟੇ ਯੂਰੀਆ ਲਗਾਇਆ ਜਾਂ ਬਾਈ ਨੇ ਹੋਰ ਕਿਸੇ ਨੂੰ ਘਾਟਾਂ ਵਾਲੀ ਦਵਾਈ ਨੂੰ ਬਾਜ਼ਾਰ 'ਚੋਂ ਲਿਆ ਕੇ ਕਰਨ ਦੀ ਲੋੜ ਨਹੀਂ ਪਈ।
ਪੌਣੇ ਕੁ ਤਿੰਨ, ਹਾਂਜੀ, ਪੌਣੇ ਕੁ ਤਿੰਨ ਗੱਟੇ।
ਇਕੱਲੀ ਆਪਣੀ ਦਵਾਈ ਲਗਾਈ ਸੀ ਇਹਨੇ ਇਸ ਕਣਕ ਦੇ ਬੀਜ ਨੂੰ ਅਤੇ ਯੂਰੀਆ ਪਾਇਆ, ਇਸੇ ਨਾਲ ਇੰਨਾ ਕੁ ਸ਼ਾਨਦਾਰ ਰਿਜ਼ਲਟ ਆਇਆ। ਵੀਰ ਜੀ ਦੇ ਖੇਤ ਦੇ ਵਿੱਚ ਦੇਖੋ ਕਿੰਨੀ ਸ਼ਾਨਦਾਰ ਫਸਲ ਖੜ੍ਹੀ ਆ। ਅਤੇ ਥੋੜ੍ਹਾ ਜਿਹਾ ਦਿਖਾ ਦਿਓ ਇੱਧਰਲੀ ਕਣਕ ਕਿੰਨੀ ਕੁ ਜ਼ਿਆਦਾ ਵਧੀਆ ਲੱਗ ਰਹੀ ਹੈ ਉੱਧਰਲੀ ਨਾਲੋਂ, ਸਾਈਜ਼ ਵਗੈਰਾ ਪਤਾ ਲੱਗ ਜੂ ਕਣਕ ਦਾ ਕਿੰਨਾ ਕੁ ਜ਼ਿਆਦਾ ਹੈਗਾ ਨਾ। ਜੋ ਇਹ ਕਣਕ ਆ ਗਈ ਜੀ, ਇਹ ਆਪਣੀ ਕਣਕ ਤੋਂ 15 ਦਿਨ ਪਹਿਲਾਂ ਗਈ, ਇਹ 15 ਦਿਨ ਅੱਛਾ ਪਹਿਲਾਂ ਗਈ ਇਹ, ਅਤੇ ਆਹ ਆਪਣੀ ਲੇਟ ਆ।
ਹਾਂ ਹਾਂ, 10 12 ਦਿਨ ਪਹਿਲਾਂ ਜੀ। ਹਾਂਜੀ ਹਾਂਜੀ।
ਤੁਸੀਂ ਦੋਨਾਂ 'ਚ ਫਰਕ ਦੇਖੋ ਇੱਧਰ ਕਿੰਨਾ, ਮੈਨੂੰ ਲੱਗਦਾ ਘੱਟੋ ਘੱਟ ਬਾਹਲਾ ਨਹੀਂ ਤਾਂ 6 ਇੰਚ ਦਾ ਤਾਂ ਘੱਟੋ ਘੱਟ ਕੱਦ ਫਰਕ ਹੈਗਾ, 6 ਇੰਚ ਦਾ ਘੱਟੋ ਘੱਟ ਕੱਦ ਫਰਕ ਹੈਗਾ।
ਆਪਣੀ ਲੇਟ ਹੈ ਜੀ। ਹਾਂ, ਆਰਾਮ ਨਾਲ ਹੋਊਗਾ ਜੀ, ਆਰਾਮ ਨਾਲ।
ਆਪਾਂ ਕਹਿੰਦੇ ਤੁਸੀਂ ਸਾਰੇ ਕਿਸਾਨ ਭਰਾ ਇਹਨਾਂ ਪ੍ਰੋਡਕਟਾਂ ਨਾਲ ਜੁੜੋ। ਵੱਡੀ ਗੱਲ ਇਹ ਵੀ ਹੈ ਜੀ, ਜ਼ਹਿਰ ਨਹੀਂ ਹੈਗੀ ਕੋਈ, ਹੈ ਨਾ।
ਹਾਂ, ਬਿਲਕੁਲ ਜੀ, ਬਿਲਕੁਲ।
ਅੱਜ ਲੋਕ ਆਪਾਂ ਜ਼ਹਿਰਾਂ ਪਾ ਰਹੇ ਹਾਂ ਖੇਤਾਂ ਦੇ ਵਿੱਚ, ਆਪਣੀਆਂ ਫਸਲਾਂ ਖਰਾਬ ਤਾਂ ਹੋਣੀਆਂ ਹੋਣੀਆਂ ਨੇ, ਆਉਣ ਵਾਲੇ ਟਾਈਮ 'ਚ ਘਟ ਰਹੀਆਂ ਨੇ, ਝਾੜ ਘਟ ਰਹੇ ਨੇ, ਅਤੇ ਦੂਜਾ ਆਪਣੀ ਧਰਤੀ ਵੀ ਤਾਂ ਖਰਾਬ ਹੋ ਰਹੀ ਹੈ ਨਾਲ, ਅਤੇ ਇਹੀ ਫਸਲਾਂ ਆਪਾਂ ਖਾਣੀਆਂ ਵੀ ਨੇ ਜੀ, ਘਰਾਂ ਦੇ ਵਿੱਚ ਰੋਟੀ ਬਣਾ ਕੇ ਖਾਂਦੇ ਹਾਂ ਨਾ, ਅਤੇ ਸਾਨੂੰ ਵੀ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਨਾਲ ਪ੍ਰੋਬਲਮ ਹੁੰਦੀ ਹੈ ਸਰੀਰਾਂ ਦੇ ਵਿੱਚ ਜਾ ਕੇ।
ਹਾਂਜੀ ਹਾਂਜੀ। ਹਾਂ, ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਅਤੇ ਆਪਾਂ ਚਾਹੁੰਦੇ ਹਾਂ ਸਾਰੇ ਭਰਾ ਇਹਨਾਂ ਚੀਜ਼ਾਂ ਨਾਲ ਜੁੜੋ ਤੁਸੀਂ, ਔਰਗੈਨਿਕ ਪ੍ਰੋਡਕਟ ਅਤੇ ਵਧੀਆ ਫਸਲਾਂ ਲਓ, ਵਧੀਆ ਰਿਜ਼ਲਟ ਨੇ। Thank you ਬਾਈ ਜੀ।
ਠੀਕ ਹੈ ਜੀ।